ਇਸ ਵੀਡੀਓ ਦੇ ਵਿੱਚ ਮਿੱਤਰੋ ਅੱਜ ਆਪਾਂ ਤੁਹਾਨੂੰ ਤਿੰਨ ਘੋੜੇ ਦਿਖਾਵਾਂਗੇ ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮਾਰਵਾੜੀ ਨੇ ਤੇ ਇੱਕਾ ਨੁਕਰਾ ਘੋੜਾ ਦਾ ਇਹ ਡੋਡਾ ਵਾਲੇ ਪ੍ਰਿੰਸ ਦਾ ਬੱਚਾ ਹੈਗਾ ਤੇ ਹੁਣ ਤੱਕ ਇਹਨੇ ਕਾਫੀ ਸ਼ੋਅ ਵੀ ਜਿੱਤੇ ਆ ਸੋ ਜਿਹੜੇ ਦੋ ਮਾਰਵਾੜੀ ਦਿਖਾਉਣੇ ਆ ਉਹਨਾਂ ਦੇ ਵਿੱਚੋਂ ਇੱਕ ਤਾਂ ਵੱਡਾ ਘੋੜਾ ਹੈਗਾ ਤੇ ਇੱਕ ਉਸੇ ਘੋੜੇ ਦਾ ਆ 20 ਮਹੀਨਿਆਂ ਦਾ ਬਸ਼ੇਰਾ ਹੈ ਸੋ ਤਿੰਨਾਂ ਬਾਰੇ ਜਿਹੜੀ ਗੱਲਬਾਤ ਆ ਆਪਾਂ ਤੁਹਾਨੂੰ ਕਲੀਅਰ ਕਰਾਂਗੇ ਸੋ ਪਹਿਲਾਂ ਗੱਲਬਾਤ ਆ ਜਿਹੜੀ ਐਸ ਵੱਡੇ ਮਾਰਵਾੜੀ ਘੋੜੇ ਬਾਰੇ ਕਰ ਲੈਨੇ ਆ ਇਹ ਘੋੜਾ ਦੋਸਤੋ ਚੈਂਪੀਅਨ ਘੋੜੇ ਦਾਨੇ ਦਾ ਬੱਚਾ ਦਾ ਜਿਹੜਾ ਬਾਬਾ ਭੋਲੂ ਜੀ ਦੇ ਕੋਲੇ ਹੁੰਦਾ ਸੀਗਾ ਦਾਨਾ ਸਟੱਡ ਫਾਰਮ ਦਾ ਨਾਮ ਜਿਹੜਾ ਉਸੇ ਘੋੜੇ ਦੇ ਨਾਮ ਦੇ ਉੱਤੇ ਰੱਖਿਆਗਾ ਸੋ ਦਾਨੇ ਦਾ ਬੱਚਾ ਦੋਸਤੋ ਆਪਦਾ ਨਾਮ ਇਹਦਾ ਅਸ਼ਵਰਾਜ ਹੈ ਇਹ ਆਪਣੇ ਲੁਧਿਆਣੇ ਸਾਈਡ ਪਿੰਡ ਪੈਂਦਾਗਾ ਟੈਪੀ ਬਾਈ ਰਵਿੰਦਰ ਦੇ ਫਾਰਮ ਦੇ ਉੱਤੇ ਇਹ ਬਰੀਡ ਹੋਇਆਗਾ ਉਮਰ ਇਸ ਘੋੜੇ ਦੀ 7 ਸਾਲ ਹੋ ਗਈ 2018 ਦਾ ਇਹਦਾ ਜਨਮ ਤੇ ਕੱਦ ਮਿੱਤਰੋ ਇਹਦਾ 6 ਇੰਚ ਆ ਤਿੰਨ ਪੈਰ ਚਿੱਟੇ ਆ ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹ ਘੋੜਾ ਹੁਣ ਤੱਕ 10 ਜਿੱਤਿਆ ਹੈਗਾ ਤਿੰਨ ਸ਼ੋ ਤਾਂ ਇਹਨੇ ਫਰੀਦਕੋਟ ਵਾਲੇ ਜਿੱਤੇ ਆ ਇੱਕ ਬੱਦੋਵਾਲ ਵਾਲਾ ਇੱਕ ਬਟਾਲੇ ਵਾਲਾ ਦੋ ਸ਼ੋ ਇਹ ਮੁਕਸਰ ਵਾਲੇ ਜਿੱਤ ਗਿਆ ਤੇ ਦੋ ਸ਼ੋ ਹਨਮਾਨਗੜ੍ਹ ਵਾਲੇ ਜਿੱਤ ਗਿਆ ਤੇ ਇੱਕ ਸ਼ੋ ਜਿੱਤ ਗਿਆ ਹੈ ਲੁਧਿਆਣੇ ਵਾਲਾ ਅੰਪਾਇਰ ਹੁੰਦਾ ਜਿਹੜਾ ਸੋ ਬਹੁਤ سارے ਸ਼ੋ ਜਿੱਤੇ ਆ ਇਹਨੇ 10 ਸ਼ੋ ਜਿੱਤੇ ਆ ਚੰਗੀਆਂ ਪੋਜੀਸ਼ਨਾਂ ਇਹਨੇ ਹਾਸਲ ਕੀਤੀਆਂ ਨੇ ਪੰਜ ਪੋਜੀਸ਼ਨਾਂ ਤੱਕ ਘੋੜਾ ਆਉਂਦਾ ਰਿਹਾ ਦੋਸਤੋ ਰਿਜ਼ਲਟ ਵੀ ਬਹੁਤ ਸ਼ਾਨਦਾਰ ਦੇ ਗਿਆ ਏ ਸੋ ਸਟੱਡ ਸਰਵਿਸ ਇਸ ਘੋੜੇ ਦੀ ਓਪਣਾ ਤੇ ਬਾਈ ਹੋਰਾਂ ਦਾ ਜਿਹੜਾ ਪਿੰਡ ਹੈਗਾ ਸੁਦੂਲ ਸਹਿਰ ਦੇ ਨੇੜੇ ਪੈ ਜਾਂਦਾ ਹੈਗਾ ਜਦੋਂ ਆਪਾਂ ਅਬੂਰ ਤੋਂ ਜਾਂਦੇ ਆ ਨਾ ਹਨੂਮਾਨਗੜ੍ਹ ਵਾਲਾ ਰੋਡ ਅਬੂਰ ਤੋਂ ਤਕਰੀਬਨ 35 ਕਿਲੋਮੀਟਰ ਅੱਗੇ ਪਿੰਡ ਪੈਂਦਾ ਹੈਗਾ ਬੁੱਧਰਾਂ ਵਾਲੀ ਸੁਦੂਰ ਸਹਿਲ ਤੋਂ ਤਕਰੀਬਨ 8 ਕਿਲੋਮੀਟਰ ਦੂਰ ਪੈ ਜਾਂਦਾ ਉਥੇ ਆ ਇਹ ਅਸ਼ਵਰਾਜ ਨਕੋੜਾ ਸੋ ਬੱਚੇ ਦੇ ਚੰਗੀ ਕੀਮਤ ਤੇ ਸੇਲ ਵੀ ਹੋਏ ਆ ਬਸ਼ੇਰੀਆਂ ਵੀ ਬਹੁਤ ਟੌਪ ਦੀਆਂ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋਈਆਂ ਨੇ ਸੋ ਕਿਸੇ ਭਰਾ ਨੇ ਸਟੱਡ ਸਰਵਿਸ ਇਹਦੀ ਲੈਣੀ ਆ ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਕੀ ਦੀ ਗੱਲਬਾਤ ਆ ਜਿਹੜੀ ਤੁਹਾਨੂੰ ਤਿੰਨਾਂ ਘੋੜਿਆਂ ਬਾਰੇ ਮੈਂ ਦੱਸਣੀ ਚਾਹਣਾਗਾ ਇੱਕ ਬਸ਼ੇਰੇ ਬਾਰੇ ਤੇ ਐ ਸਮਾਰવાડી ਘੋੜੇ ਬਾਰੇ ਤੇ ਨੁਕਰੇ ਘੋੜੇ ਬਾਰੇ ਤਿੰਨਾਂ ਦੇ ਵਿੱਚੋਂ ਦੋ ਦਾ ਬਾਈ ਅਰਗਿਆਂ ਦਾ ਦੇਣ ਦਾ ਵੀ ਵਿਚਾਰ ਆਗਾ ਸੋ ਤੁਸੀਂ ਗੱਲਬਾਤ ਉਹ ਘੋੜਿਆਂ ਬਾਰੇ ਕਰ ਵੀ ਸਕਦੇ ਹੋ ਤਿੰਨਾਂ ਦੇ ਵਿੱਚੋਂ ਜਿਹੜੇ ਵੀ ਤੁਹਾਨੂੰ ਦੋ ਪਸੰਦ ਆਉਂਦੇ ਆ। ਸੋ ਦੋਸਤੋ ਐਸ ਨੁਕਰੇ ਘੋੜੇ ਬਾਰੇ ਹੁਣ ਆਪਾਂ ਗੱਲਬਾਤ ਤੁਹਾਨੂੰ ਕਲੀਅਰ ਕਰਦੇ ਆ। ਇਹ ਘੋੜਾ ਇਹਦਾ ਨਾਮ ਆ ਜੀ ਫਤਿਹ। ਡੋੜ ਵਾਲੇ ਪ੍ਰਿੰਸ ਦਾ ਬੱਚਾ ਹੈਗਾ। ਇਹਦੀ ਵੀ ਉਮਰ ਆ ਜਿਹੜੀ ਤਕਰੀਬਨ 7 ਸਾਲ ਆ। ਤੇ ਕਾਦੇ ਦਾ 63 ਇੰਚ ਆ। ਇਸ ਘੋੜੇ ਨੇ ਵੀ ਹੁਣ ਤੱਕ 7 ਸ਼ੋਅ ਜਿੱਤੇ ਆ। 3 ਸ਼ੋਅ ਤਾਂ ਇਹ ਹਨੂਮਾਨਗੜ੍ਹ ਵਾਲੇ ਜਿੱਤ ਚੁੱਕਿਆ। ਇੱਕ ਫਰੀਦਕੋਟ ਵਾਲਾ ਲੁਧਿਆਣੇ ਵਾਲਾ ਮੁਕਸਰ ਵਾਲਾ ਜਗਰਾਉਂ ਵਾਲਾ ਆ ਸੱਤ ਸ਼ੋਹੇ ਨੇ ਜਿੱਤੇ ਆ ਦੋਸਤੋ ਤੇ ਰਿਜ਼ਲਟ ਇਹ ਵੀ ਬਾ ਕਮਾਲ ਦੇ ਰਿਹਾ ਸਟੱਡ ਸਰਵਿਸ ਇਸ ਦੀ ਵੀ ਫਤੇ ਦੀ ਓਪਨ ਆ ਗਈ ਦੋਸਤੋ ਤੇ ਜੇ ਕੋਈ ਚਾਹਵਣ ਸੱਜਣ ਕੋਈ ਚੰਗਾ ਸਾਂਭਣ ਵਾਲਾ ਬੰਦਾ ਇਸ ਘੋੜੇ ਨੂੰ ਪਸੰਦ ਕਰਦਾਗਾ ਖਰੀਦਣਾ ਚਾਹੁੰਦਾਗਾ ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ ਕਿਉਂਕਿ ਕੁਝ ਕੁ ਟਾਈਮ ਤੱਕ ਤੁਹਾਨੂੰ ਇੱਕ ਆਪਾਂ ਬਾਈ ਦਾ ਹੋਰ ਨੋਕਰਾ ਘੋੜਾ ਦਿਖਾਵਾਂਗੇ ਜਿਹੜਾ ਬਾਈ ਨੇ ਨਮਾ ਲਿਆਗਾ ਸੋ ਉਹਦੇ ਵੀ ਦਰਸ਼ਨ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਵਾਵਾਂਗੇ ਤੇ ਬਾਈ ਦੇ ਕੋਲੇ ਹੁਣ ਜਾਨਵਰ ਜਿਆਦੇ ਹੋਣ ਕਰਕੇ ਨਮਾ ਘੋੜਾ ਔਣ ਕਰਕੇ ਤੇ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਤਿੰਨ ਘੋੜੇ ਦਿਖਾ ਰਹੇ ਆ ਉਹਨਾਂ ਦੇ ਵਿੱਚੋਂ ਕੋਈ ਵੀ ਦੋ ਬਾਈ ਦਾ ਵੇਚਣ ਦਾ ਇਰਾਦਾ ਹੈਗਾ ਤਿੰਨਾਂ ਦੇ ਵਿੱਚੋਂ ਜਿਹੜੇ ਵੀ ਤੁਹਾਨੂੰ ਕੋਈ ਪਸੰਦ ਆਉਂਦਾਗਾ ਤਾਂ ਤੁਸੀਂ ਗੱਲਬਾਤ ਬਾਈ ਪਿੰਡੇ ਦੇ ਨਾਲ ਕਰ ਲਿਓ ਕੰਟੈਕਟ ਨੰਬਰ ਆਪਾਂ ਸਾਂਝਾ ਕਰਤਾ ਸਿੱਧੂ ਬ੍ਰਦਰ ਸਟੱਡ ਫਾਰਮ ਪਿੰਡ ਬੁੱਧਰਾ ਵਾਲੀ ਸਦੂਲ ਸਹਿਰ ਦੇ ਨੇੜੇ ਰਹਿ ਜਾਂਦਾ ਹੈ। ਸੋ ਕੰਟੈਕਟ ਕਰ ਲਿਓ ਬਾਈ ਨੂੰ। ਐਸ ਫਤੇ ਦੇ ਵੀ ਰਿਜ਼ਲਟ ਬਹੁਤ ਜ਼ਿਆਦੇ ਚੰਗੇ ਆਏ ਆ। ਗੁਲਾਬੀ ਪਣ ਘੋੜੇ ਦੇ ਵਿੱਚ ਬਹੁਤ ਜ਼ਿਆਦੇ ਆ। ਵੈਸੇ ਵੀ ਸਾਫ਼ ਸੁਥਰਾਗਾ ਤੇ ਅੰਗਾ ਪੈਰਾਂ ਦਾ ਮਜ਼ਬੂਤ ਬੜਾ। ਕੰਨ ਵੀ ਛੋਟਾਗਾ ਗੁਲਾਬੀ ਪਣ ਬੜਾਗਾ ਘੋੜੇ ਦੇ ਵਿੱਚ। ਇਹਦੇ ਵੀ ਬਸ਼ੇਰੇ ਬਸ਼ੂਰੇ ਕਾਫੀ ਚੰਗੇ ਤਿਆਰ ਹੋਗੇ ਤੇ ਬਸ਼ੇਰੀਆਂ ਵੀ ਗਾਹਾਂ ਅੱਗੇ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋਗੀਆਂ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਬਾਈ ਭਿੰਦੇ ਦੇ ਨਾਲ ਕਰ ਸਕਦੇ ਹੋ ਤੇ ਤੀਜਾ ਮਿੱਤਰੋ ਜਿਹੜਾ ਆ ਆਪਾਂ ਸਾਨੂੰ ਮਾਰਵਾੜੀ ਬਸ਼ੇਰਾ ਦਿਖਾਉਣ ਲੱਗੇ ਆ ਇਹ ਦਾਨੇ ਦਾ ਪੋਤਾ ਆ ਗਿਆ ਤੇ ਉਸੇ ਅਸ਼ਵਰਾਜ ਘੋੜੇ ਦਾ ਬੱਚਾ ਗਾ ਸੋ ਹੁਣ ਅਸ਼ਵਰਾਜ ਦਾ ਰਿਜ਼ਲਟ ਵੀ ਤੁਹਾਡੇ ਸਾਹਮਣੇ ਆ ਇਹੀ ਬਸ਼ੇਰਾ ਨਹੀਂ ਹੋਰ ਵੀ ਅਨੇਕਾ ਰਿਜ਼ਲਟ ਚੰਗੇ ਬਣ ਕੇ ਉਹਦੇ ਤਿਆਰ ਹੋਏ ਆ ਸੋ ਇਹਦਾ ਵੀ ਮਾਰਕਾ ਬਸ਼ੇਰੇ ਦਾ ਬੜਾ ਪਿਆਰਾ ਗਾ ਮੱਥੇ ਤੇ ਬਲੇਜ ਆ ਪਿਛਲਾ ਇੱਕ ਪੈਰੇ ਦਾ ਚਟਾ ਗਾ 20 ਮਹੀਨੇ ਹਾਲੇ ਦੀ ਉਮਰ ਹੋਈ ਆ ਤੇ ਕੱਦ 62 ਇੰਚ ਕਰ ਗਿਆ ਪ੍ਰੋਪਰ ਮਿੰਤੀ ਵਾਲਾ ਜਦੋਂ ਮਰਜੀ ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ ਤੇ 20 ਮਹੀਨੇ ਉਮਰ ਦੇ ਵਿੱਚ ਆਉਂਦੇ ਆਉਂਦੇ ਇਹਨੇ ਵੀ 5 ਸ਼ੋਹ ਜਿੱਤ ਲਏ ਮੋਗਾ ਹਣਮਾਨਗੜ ਮਹਿਸਾਣਾ ਜਗਰਾਉਂ ਤੇ ਜੋਧਪੁਰ ਸੋ ਪੰਜਾਬ ਤੇ ਰਾਜਸਥਾਨ ਦੇ 5 ਸ਼ੋਹ ਇਹ ਵੀ ਜਿੱਤ ਚੁੱਕਿਆ ਹੁਣ ਤੱਕ ਤੇ ਹਾਲੇ ਦੁੱਧ ਦਾਂਦੀ ਆ ਕੱਦ 62 ਇੰਚ ਕਰ ਗਿਆ ਮਜ਼ਬੂਤ ਬਹੁਤ ਆ ਬਸ਼ੇਰਾ ਸੋ ਜਿਹੜਾ ਵੀ ਕੋਈ ਚਾਹਵਣ ਸੱਜਣ ਚੰਗਾ ਘੋੜਾ ਅੱਗੇ ਪਾਲ ਲੈਣਾ ਚਾਹੁੰਦਾ ਹੈਗਾ ਸਟੱਡ ਸਰਵਿਸ ਵਾਸਤੇ ਪੜਦਾ ਇਹ ਗਿਆਈ ਘੋੜਾ ਤਾਂ ਬਣਿਆ ਹੀ ਖੜਾਗਾ ਕੱਦ ਬਹੁਤ ਕਰੂ ਬੇਸ਼ੇਰਾ ਤਾਂ ਤੁਸੀਂ ਇਹਦੇ ਬਾਰੇ ਵੀ ਵਿਚਾਰ ਕਰ ਸਕਦੇ ਹੋ ਕੰਟੈਕਟ ਨੰਬਰ ਬਾਈ ਭਿੰਦੇ ਦਾ ਮੈਂ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ 77910 92097 ਇਸ ਨੰਬਰ ਤੇ ਕਾਲ ਕਰ ਲਿਓ ਬਾਈ ਦੇ ਫਾਰਮ ਦੇ ਉੱਤੇ ਜਿਹੜੇ ਸਾਹਣ ਵਾਲੇ ਮੁੰਡੇ ਰੱਖੇ ਪਿਆ ਘੋੜਿਆਂ ਨੂੰ ਉਹ ਬੰਦੇ ਫੋਨ ਚੱਕਣਗੇ ਵੈਸੇ ਬਾਈ ਭਿੰਦੇ ਸਿੱਧੂ ਦਾ ਨੰਬਰ ਆਹੀ ਤੇ ਬਾਈ ਵੈਸੇ ਆਪ ਐਸ ਵਕਤ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਜੇ ਤੁਸੀਂ ਬਾਈ ਭਿੰਦੇ ਦੇ ਨਾਲ ਗੱਲ ਕਰਨੀ ਹੋਈ ਤਾਂ ਜਿਹੜਾ ਮੈਂ ਤੁਹਾਨੂੰ ਨੰਬਰ ਦੱਸਿਆ ਗਿਆ ਇਸ ਨੰਬਰ ਤੇ ਤੁਸੀਂ ਵਟਸਐਪ ਕਾਲ ਕਰ ਲਿਓ ਤੇ ਜੇ ਤੁਸੀਂ ਘੋੜੇ ਦੇਖਣ ਜਾਣਾ ਹੋਇਆ ਤਾਂ ਤੁਸੀਂ ਡਾਇਰੈਕਟ ਨੰਬਰ ਵੀ ਲਾ ਸਕਦੇ ਹੋ ਸਿੱਧੀ ਡਾਇਰੈਕਟ ਕਾਲ ਵੀ ਲੱਗ ਜੂਗੀ ਤਾਂ ਮੁੰਡੇ ਫੋਨ ਚੱਕਣਗੇ ਸਾਹਮਣੇ ਵਾਲੇ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਜੇ ਭਿੰਦੇ ਨਾਲ ਗੱਲ ਕਰਨੀ ਹੋਈ ਤਾਂ ਬਾਈ ਨੂੰ ਤੁਸੀਂ ਵਟਸਐਪ ਕਾਲਿੰਗ ਕਰ ਲਿਓ ਬਸ਼ੇਰਾ ਚੰਗਾ ਬਹੁਤ ਜ਼ਿਆਦਾ ਬਣਿਆ ਸੋ ਤਿੰਨੇ ਜਿਹੜੇ ਜਾਨਵਰ ਆ ਇਹਨਾਂ ਦੇ ਜਿਹੜੇ ਸ਼ੋਹਾਂ ਦੇ ਵਿੱਚ ਪਾਰਟਿਸਪੇਸ਼ਨ ਇਹਨਾਂ ਨੇ ਕੀਤੀ ਆ ਉਹ ਵੀ ਆਪਾਂ ਫੋਟੋਆਂ ਲਾਸਟ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਗੌਰ ਨਾਲ ਦੇਖ ਲਿਓ ਸੋ ਕਿਸੇ ਵੀ ਬਾਰੇ ਤੁਹਾਡੀ ਵਿਚਾਰ ਬਣਦੀ ਆ ਤਾਂ ਬਾਈ ਭਿੰਦੇ ਨੂੰ ਫੋਨ ਲਾ ਲਿਓ ਆਪਾਂ ਤੁਹਾਡੇ ਨਾਲ ਫੋਟੋਆਂ ਵੀ ਸਾਂਝੀਆਂ ਕਰਤੀਆਂ ਅਸ਼ਵਰਾਜ ਘੋੜੇ ਦੀਆਂ ਜਿੰਨੇ ਵੀ ਇਹਨੇ ਅੱਜ ਸ਼ੋਅ ਲਾਇਆ ਕੁਝ ਕੁ ਫੋਟੋਆਂ ਜਿੰਨੀਆਂ ਕਿ ਬਾਈ ਵਰਗਿਆਂ ਦੇ ਫੋਨ 'ਚ ਸੀਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਤੀਆਂ ਮਿੱਤਰੋ ਘੋੜਾ ਬਹੁਤ ਜ਼ਿਆਦਾ ਚੰਗਾ ਲੈਣ ਬੜੀ ਚੰਗੀ ਆ ਤੇ ਆ ਜਿਹੜਾ ਇਹਦਾ ਬਸ਼ੀਰਾਗਾ ਇਹਦੇ ਬਾਰੇ ਵੀ ਗੱਲਬਾਤ ਸਾਨੂੰ ਸਾਰੀ ਕਲੀਅਰ ਕਰਤੀ ਰਿਜ਼ਲਟ ਵੀ ਤੁਸੀਂ ਦੇਖ ਲਿਆ ਅਸ਼ਵਰਾਜ ਦਾ ਤੇ ਬਾਕੀ ਬਸ਼ੀਰਾ ਬਹੁਤ ਜ਼ਿਆਦਾ ਚੰਗਾ ਆਸਟ੍ਰੇਲੀਅਨ ਬਣੂਗਾ ਤੁਹਾਨੂੰ ਕਰੇ ਦੀਆਂ ਫੋਟੋਆਂ ਵੀ ਲਾਤੀਆਂ ਸੋ ਤਿੰਨਾ 'ਚੋਂ ਜਿਹੜਾ ਤੁਹਾਨੂੰ ਪਸੰਦ ਆਉਂਦਾ ਬਾਈ ਨੂੰ ਫੋਨ ਲਾ ਲਓ